ਜੇਕਰ ਤੁਹਾਡੇ ਅੰਦਰ ਕੁਝ ਕਰਨ ਦਾ ਜਨੂੰਨ ਹੈ ਤਾਂ ਤੁਸੀਂ ਉਸ ਮਿੱਥੇ ਹੋਏ ਟੀਚੇ ਨੂੰ ਇੱਕ ਦਿਨ ਜ਼ਰੂਰ ਪੂਰਾ ਕਰਨ ਦੇ ਵਿੱਚ ਕਾਮਯਾਬ ਹੁੰਦੇ ਹੋ। ਜੀ ਹਾਂ, ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਜੋ ਜੋੜਾ ਤੁਹਾਨੂੰ ਦਿਖਾਈ ਦੇ ਰਿਹਾ, ਇਹ ਜੋੜਾ ਜਿੱਥੇ ਇਸ ਵਕਤ ਮੌਜੂਦ ਹੈ ਉਸ ਦਾ ਨਾਮ ਹੈ ਸਿੰਥਨ ਚੋਟੀ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਸਥਿਤ ਹੈ, ਜਿਸ ਦੀ ਉਚਾਈ ਧਰਤੀ ਤੋਂ ਕਰੀਬ 12,500 ਫੁੱਟ ਉੱਚੀ ਹੈ। ਉੱਚੀ ਚੋਟੀ ਤੇ ਚੜ੍ਹਨਾ, ਉਹ ਵੀ ਸਕੂਟੀ ਤੇ ਸਣੇ ਬੱਚਿਆਂ ਨੂੰ ਲੈ ਕੇ, ਹੈ ਨਾ ਕਮਾਲ ਦੀ ਗੱਲ? ਜੀ ਹਾਂ, ਇਹ ਕਮਾਲ amritsar ਦੇ ਰਹਿਣ ਵਾਲੇ ਦਲੇਰ ਸਿੰਘ ਨੇ ਆਪਣੀ ਘਰਵਾਲੀ ਰਾਜਿੰਦਰ ਕੌਰ ਹੋਰਾਂ ਦੇ ਨਾਲ ਮਿਲ ਕੇ ਕੀਤੀ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਜਿੰਦਰ ਕੌਰ ਹੈ, ਮੈਂ amritsar ਦੀ ਰਹਿਣ ਵਾਲੀ ਹਾਂ। ਅਤੇ ਅਸੀਂ ਹਰ ਸਾਲ ਸਾਨੂੰ ਹੋਲੀਆਂ ਦੇ ਦਿਨਾਂ 'ਚ ਛੁੱਟੀਆਂ ਹੁੰਦੀਆਂ 4-5, ਅਸੀਂ ਹਰ ਵਾਰੀ ਜਾਈਦਾ ਹੈ, ਗੱਡੀ 'ਤੇ ਜਾਈਦਾ ਹੈ ਅਸੀਂ ਹਰ ਵਾਰੀ। ਇਸ ਵਾਰ ਸੋਚਿਆ ਕਿ ਚਲੋ ਸਕੂਟੀ 'ਤੇ ਚੱਲਦੇ ਹਾਂ। ਅਸੀਂ ਫਿਰ ਘਰ ਪਲੈਨ ਬਣਾਇਆ, ਚੱਲਦੇ ਕਿਸੇ ਉੱਚੀਆਂ ਚੋਟੀਆਂ ਵਗੈਰਾ 'ਤੇ ਚੱਲਦੇ ਹਾਂ। ਅਤੇ ਚਲੋ ਅਚਾਨਕ ਬਸ ਤੁਰ ਪਏ, ਨਿਕਲ ਪਏ। ਫਿਰ ਸਲਾਹ ਕਰਕੇ ਗਏ ਤਾਂ ਅਸੀਂ ਫਿਰ ਜੰਮੂ ਕਸ਼ਮੀਰ ਗਏ, ਜੰਮੂ ਕਸ਼ਮੀਰ ਤੋਂ ਅੱਗੇ ਗਏ ਸਿੰਥਨ ਟੋਪ ਵਗੈਰਾ, ਵਾਪਸੀ 'ਤੇ ਫਿਰ ਪਤਨੀਟੋਪ, ਨੱਥਾ ਟੋਪ ਚਲੇ ਗਏ। ਰਸਤੇ 'ਚ ਸਾਨੂੰ ਸਾਰੇ ਦੇਖ ਕੇ ਹੈਰਾਨ ਹੁੰਦੇ ਸੀਗੇ ਕਿ ਇੰਨੇ ਛੋਟੇ ਬੱਚੇ ਨੂੰ ਲੈ ਕੇ ਕਿਸ ਤਰ੍ਹਾਂ ਆ ਗਏ ਜੇ ਤੁਸੀਂ, ਗੱਡੀਆਂ 'ਤੇ ਲੋਕ ਬੜੀ ਮੁਸ਼ਕਿਲ ਆਉਂਦੇ ਆ ਅਤੇ ਇੰਨਾ ਛੋਟਾ ਜਿਹਾ ਬੱਚਾ ਤੁਹਾਡੇ ਨਾਲ, ਤੁਸੀਂ ਤਾਂ ਵਰਲਡ ਰਿਕਾਰਡ ਕਾਇਮ ਕਰਤਾ। ਸਾਰੇ ਖੁਦ ਸਾਨੂੰ ਕਹਿੰਦੇ ਸੀ ਅਤੇ ਕੁਛ ਸਾਨੂੰ ਮਨ੍ਹਾ ਵੀ ਕਰਦੇ ਸੀ ਕਿ ਇੰਨੀ ਦੂਰ ਤੱਕ ਨਾ ਜਾਓ, ਅੱਗੇ ਉਚਾਈ ਬਹੁਤ ਹੈ, ਠੰਡ ਬਹੁਤ ਹੈ। ਅਸੀਂ ਕਿਹਾ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਪਰਮਾਤਮਾ ਸਾਡੇ ਨਾਲ ਆ। ਅਤੇ ਬੱਚੇ ਵੀ ਇੰਜੋਏ ਕਰਦੇ ਰਹੇ, ਅਸੀਂ ਵੀ ਇੰਜੋਏ ਕਰਦੇ ਰਹੇ। ਠੀਕ ਆ, ਹਵਾ ਬਹੁਤ ਠੰਡੀ ਸੀ, ਬਰਫੀਲੀ ਹਵਾ ਸੀਗੀ। ਚੱਲਦੇ ਗਏ, ਬਹੁਤ ਇੰਜੋਏ ਕੀਤਾ ਅਸੀਂ ਪੂਰੇ ਪਰਿਵਾਰ ਨੇ। ਤਾਂ ਲਾਸਟ ਜਦੋਂ ਅਸੀਂ ਵਾਪਿਸ ਆ ਰਹੇ ਸੀ ਤਾਂ ਇੱਕ ਦਿਨ ਤਾਂ ਪੂਰੀ ਰਾਤ ਬਾਰਿਸ਼ ਵੀ ਹੁੰਦੀ ਰਹੀ। ਬਾਰਿਸ਼ ਤੋਂ ਬਾਅਦ ਅਸੀਂ ਵਾਪਿਸ ਆਉਣਾ ਸੀ, ਸਵੇਰੇ ਲੇਟ ਵੀ ਹੋ ਗਏ ਕਾਫੀ, ਤਾਂ ਰਸਤਾ ਵੀ ਥੋੜ੍ਹਾ ਨਾ ਬਾਰਿਸ਼ ਦੇ ਕਾਰਨ ਖਰਾਬ ਹੋ ਗਿਆ। ਉਹਦੇ ਕਾਰਨ ਇਹ ਸਕੂਟੀ ਚਲਾ ਰਹੇ ਸੀ ਅਤੇ ਉਹ ਆਫ ਰੋਡਿੰਗ ਵਾਲਾ ਰਸਤਾ ਹੋ ਗਿਆ, ਬੁੱਲ 'ਤੇ ਲੱਗੀ, ਇਹਨਾਂ ਦਾ ਥੋੜ੍ਹਾ ਬੁੱਲ ਵੀ ਪਾਟ ਗਿਆ। ਰਸਤੇ 'ਚ ਹਲਕਾ ਹਲਕਾ ਬੱਚੇ ਥੋੜ੍ਹਾ ਬਹੁਤਾ ਬਿਮਾਰ ਵੀ ਹੋ ਗਏ। ਚਲੋ ਅਸੀਂ ਵੈਸੇ ਹੀ ਓੜ ਪੋੜ ਕਰਕੇ ਠੀਕ ਕਰ ਲਿਆ ਇਹਨਾਂ ਨੂੰ ਕਿਸੇ ਤਰ੍ਹਾਂ। ਤਾਂ
ਤੇ ਮਨ ਦੇ ਵਿੱਚ ਡਰ ਨਹੀਂ ਲੱਗਾ ਕਿ ਛੋਟੇ ਛੋਟੇ ਬੱਚੇ ਲੈ ਕੇ ਜਾਣਾ ਹੈ, ਬੀਇੰਗ ਏ ਲੇਡੀਜ਼?
ਨਹੀਂ ਜੀ, ਡਰ ਤਾਂ ਕੋਈ ਨਹੀਂ ਲੱਗਾ, ਕੋਈ ਡਰ ਨਹੀਂ ਨਾ ਲੱਗਾ, ਨਹੀਂ, ਬਹੁਤ ਇੰਜੋਏ ਕੀਤਾ ਸੀ, ਹੈ ਨਾ, ਕੋਈ ਡਰ ਨਹੀਂ ਲੱਗਾ। ਅਤੇ ਸਾਡੀ ਪੂਰੇ ਪਰਿਵਾਰ ਦੀ ਇਹੀ ਤਮੰਨਾ ਕਿ ਅਸੀਂ ਤਾਂ ਹੋਰ ਉੱਚੀਆਂ ਉੱਚੀਆਂ ਚੋਟੀਆਂ 'ਤੇ ਆਪਣੇ ਬੱਚਿਆਂ ਨੂੰ ਲੈ ਕੇ ਜਾਵਾਂਗੇ। ਕੋਈ ਡਰ ਨਹੀਂ ਲੱਗਾ, ਕੁਛ ਨਹੀਂ, ਅਸੀਂ ਤਾਂ ਬਹੁਤ ਇੰਜੋਏ ਕੀਤਾ, ਫਿਰ ਜਾਵਾਂਗੇ ਦੁਬਾਰਾ ਅਸੀਂ ਤਾਂ।
ਮੇਰਾ ਨਾਮ ਦਲੇਰ ਸਿੰਘ ਹੈ ਜੀ ਅਤੇ ਮੈਂ amritsar ਸ਼ਹਿਰ ਦਾ ਵਸਨੀਕ ਹਾਂ। ਅਤੇ ਹੋਲੇ ਮਹੱਲੇ 'ਤੇ ਸਾਨੂੰ ਮੇਰੀ ਫੈਕਟਰੀ ਨੂੰ 4-5 ਦਿਨ ਦੀਆਂ ਛੁੱਟੀਆਂ ਹੁੰਦੀਆਂ। ਅਸੀਂ ਹਰ ਵਾਰੀ ਹੋਲੇ ਮਹੱਲੇ 'ਤੇ ਕਿਤੇ ਨਾ ਕਿਤੇ ਜਾਈਦਾ ਆ। ਅਤੇ ਐਤਕੀ ਮੈਂ ਸੋਚਿਆ ਕੁਛ ਹੋਰ ਉੱਚੀਆਂ ਜਗ੍ਹਾ 'ਤੇ ਜਾਇਆ ਜਾਵੇ। ਇਸ ਲਈ ਮੈਂ ਸਰਚ ਕੀਤਾ ਅਤੇ ਮੈਨੂੰ ਦੋ ਚੋਟੀਆਂ ਜੰਮੂ ਕਸ਼ਮੀਰ ਦੀਆਂ ਦਿਖੀਆਂ, ਜਿਨ੍ਹਾਂ ਦਾ ਇੱਕ ਦਾ ਨਾਮ ਸਿੰਥਨ ਟੋਪ ਅਤੇ ਦੂਜੀ ਦਾ ਨਾਮ ਨੱਥਾ ਟੋਪ ਸੀਗਾ। ਸਿੰਥਨ ਟੋਪ ਦੀ ਉਚਾਈ ਕਰੀਬਨ ਕਰੀਬਨ 12,500 ਫਿੱਟ ਆ ਅਤੇ ਨੱਥਾ ਟੋਪ ਦੀ ਉਚਾਈ ਕਰੀਬਨ ਕਰੀਬਨ 10,000 ਫਿੱਟ ਆ।
ਅਤੇ ਇਹ ਸਰਚ ਕਰਨ ਤੋਂ ਬਾਅਦ ਮੈਂ ਇਹ ਸਰਚ ਕੀਤਾ ਵੀ ਉੱਥੇ ਗਿਆ ਕੌਣ ਕੌਣ ਆ, ਪਰ ਮੈਨੂੰ ਪਤਾ ਲੱਗਾ ਵੀ ਉੱਥੇ ਕਪਲ ਔਰ ਸਕੂਟਰੀ 'ਤੇ ਉਸ ਤੋਂ ਉੱਪਰ 1.5 ਸਾਲ ਦੀ ਬੱਚੀ ਅਤੇ 4 ਸਾਲ ਦੇ ਬੱਚੇ ਨਾਲ ਪੰਜਾਬੀ ਕੋਈ ਵੀ ਨਹੀਂ ਗਿਆ। ਪੰਜਾਬੀ ਛੱਡੋ, ਪੂਰੇ ਵਰਲਡ 'ਚੋਂ ਕੋਈ ਵੀ ਨਹੀਂ ਉੱਥੇ ਗਿਆ। ਇਹ ਪਹਿਲਾ ਕਪਲ ਮੈਂ ਹਾਂ, ਅਸੀਂ ਹਾਂ ਜਿਹੜੇ ਮਤਲਬ 1.5 ਸਾਲ ਦੀ ਬੱਚੀ ਅਤੇ 4-5 ਸਾਲ ਦੇ ਬੱਚੇ ਦੇ ਨਾਲ ਅਸੀਂ ਉੱਥੇ ਉਹਨਾਂ ਚੋਟੀਆਂ ਨੂੰ ਸਰ ਕਰਕੇ ਆਏ ਹਾਂ। ਠੰਡ ਬਹੁਤ ਜ਼ਿਆਦਾ ਜ਼ਿਆਦਾ ਸੀਗੀ, -2 ਡਿਗਰੀ ਟੈਂਪਰੇਚਰ ਸੀਗਾ ਸਿੰਥਨ ਟੋਪ ਅਤੇ -8 ਡਿਗਰੀ, 8 ਡਿਗਰੀ ਟੈਂਪਰੇਚਰ ਸੀਗਾ ਨੱਥਾ ਟੋਪ ਦਾ। ਸਾਨੂੰ ਉੱਥੇ ਹਵਾ ਬਹੁਤ ਲੱਗੀ, ਠੰਡੀ ਬਹੁਤ ਬਹੁਤ ਲੱਗੀ, ਪਰ ਕੋਈ ਗੱਲ ਨਹੀਂ, ਅਸੀਂ ਮਨ 'ਚ ਸੋਚਿਆ ਸੀਗਾ ਵੀ ਸਰ ਕਰਕੇ ਆਉਣੀ ਹੈ ਅਤੇ ਵਾਕਈ ਅਸੀਂ ਸਰ ਕਰਕੇ ਵਾਪਸ ਆਏ ਹਾਂ।
ਕਿਸ ਤਰ੍ਹਾਂ, ਕਿੰਨੀ ਕੁ ਮੁਸ਼ਕਿਲ ਆਈ ਉੱਥੇ ਦੇਖਣ ਨੂੰ ਮਿਲੀ ਜਾਂ ਕਿਸ ਤਰ੍ਹਾਂ?
ਮੁਸ਼ਕਿਲ ਜੇ ਮੇਰੇ ਕੋਲ ਕੋਈ ਮੋਟਰਸਾਈਕਲ ਵਗੈਰਾ ਹੁੰਦਾ ਫਿਰ ਮੈਨੂੰ ਮੁਸ਼ਕਿਲ ਆਉਂਦੀ, ਪਰ ਮੈਂ ਸ਼ੁਕਰ ਕਰਦਾ ਪਰਮਾਤਮਾ ਦਾ ਵੀ ਇੱਕ ਤਾਂ ਉਹਨਾਂ ਦਾ ਹੱਥ ਮੇਰੇ ਸਿਰ 'ਤੇ ਰਿਹਾ ਆ ਅਤੇ ਦੂਜਾ ਮੇਰੇ ਕੋਲ ਸੀਗੀ ਯਾਮਾਹਾ ਦੀ ਸਕੂਟਰੀ। ਉਹ ਸਕੂਟਰੀ ਬਹੁਤ ਵਧੀਆ ਰਹੀ, ਬਹੁਤ ਕੰਫਰਟੇਬਲ ਜਿਹੀ ਰਹੀ ਮੈਨੂੰ ਸਕੂਟਰੀ। ਮੈਨੂੰ ਜ਼ਿਆਦਾ ਮੁਸ਼ਕਿਲ ਮੈਨੂੰ ਨਹੀਂ ਆਈ। ਹਾਂ, ਮੇਰੇ ਬੱਚੇ ਥੋੜ੍ਹੇ ਬਹੁਤੇ ਬਿਮਾਰ ਹੋਏ, ਕਿਤੇ ਮੀਂਹ ਦੇ ਕਾਰਨ ਮੇਰੀ ਸਕੂਟਰੀ ਇੱਕ ਜਗ੍ਹਾ ਫਿਸਲ ਗਈ ਅਤੇ ਮੇਰਾ ਬੁੱਲ ਵੀ ਪਾਟ ਗਿਆ। ਥੋੜ੍ਹੀਆਂ ਬਹੁਤੀਆਂ ਮੁਸ਼ਕਿਲਾਂ ਤਾਂ ਆਉਂਦੀਆਂ ਰਹਿੰਦੀਆਂ ਭਾਅ ਜੀ। ਗੱਲ ਪਤਾ ਕੀ ਹੈ, ਜੇ ਇੱਦੀਆਂ ਮੁਸ਼ਕਿਲਾਂ ਨਾ ਝੱਲੀਏ ਤਾਂ ਫਿਰ ਰਿਕਾਰਡ ਵੀ ਨਹੀਂ ਟੁੱਟਦੇ ਜਾਂ ਰਿਕਾਰਡ ਵੀ ਨਹੀਂ ਬਣਦੇ। ਰਿਕਾਰਡ ਬਣਦੇ ਤਾਂ ਹੈ ਜੇ ਮੁਸ਼ਕਿਲਾਂ ਝੱਲੀਆਂ ਜਾਣ ਤਾਂ। ਅਤੇ ਇਸ ਕਰਕੇ ਮੈਨੂੰ ਕੋਈ ਅਫਸੋਸ ਵੀ ਨਹੀਂ ਗਾ।
ਹੂੰ।
ਹਾਂ, ਮੈਨੂੰ ਖੁਸ਼ੀ ਬਹੁਤ ਆ ਵੀ ਮੈਂ ਇਹ ਰਿਕਾਰਡ ਕਾਇਮ ਕਰ ਲਿਆ।
ਡਰ ਨਹੀਂ ਲੱਗਾ ਇੰਨੇ ਬੱਚੇ, ਛੋਟੇ ਬੱਚੇ ਦੇ ਨਾਲ ਜਾਣਾ ਜਾਂ ਕਿਸ ਤਰ੍ਹਾਂ, ਹਨਾ?
ਡਰ ਥੋੜ੍ਹਾ ਬਹੁਤਾ ਡਰ ਤਾਂ ਦੇਖੋ ਇਨਸਾਨ ਆ, ਹਰ ਕਿਸੇ ਨੂੰ ਲੱਗਦਾ, ਮੈਂ ਵੀ ਕੋਈ ਰੱਬ ਨਹੀਂ ਹੈਗਾ। ਪਰ ਗੱਲ ਇਹ ਆ ਵੀ ਇੱਕ ਹਿੰਮਤ ਸੀਗੀ ਵੀ ਅਸੀਂ ਜਾਣਾ ਹੀ ਆ। ਦੂਜੀ ਗੱਲ ਇਹ ਵੀ ਜਦੋਂ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਖੜ੍ਹਾ ਨਾ, ਮੋਢੇ ਨਾਲ ਮੋਢਾ ਜੋੜ ਕੇ, ਫਿਰ ਬੰਦਾ ਕੋਈ ਪਰਵਾਹ ਨਹੀਂ ਕਰਦਾ। ਫਿਰ ਭਾਵੇਂ ਸਾਨੂੰ ਖੂਹ 'ਚ ਸੁੱਟ ਦਿਓ, ਕੋਈ ਪਰਵਾਹ ਨਹੀਂ ਗੀ। ਅਤੇ ਇਸ ਕਰਕੇ ਅਸੀਂ ਮੇਰੇ ਜੀ ਮੈਂ ਆਪਣੇ ਸਭ ਤੋਂ ਪਹਿਲਾਂ ਪਹਿਲਾਂ ਤਾਂ ਆਪਣੇ ਜੀਵਨ ਸਾਥੀ ਦਾ ਧੰਨਵਾਦ ਕਰਦਾ, ਜਿਹਨੇ ਮੇਰੇ ਨਾਲ ਮੇਰੇ ਸੁਪਨਿਆਂ ਦੇ ਵਿੱਚ ਮੇਰਾ ਸਾਥ ਦਿੱਤਾ ਅਤੇ ਅਸੀਂ ਇਹ ਚੋਟੀਆਂ ਸਰ ਕਰਕੇ ਆਏ ਹਾਂ।
ਤੇ ਉੱਥੇ ਲੋਕ ਵੀ ਤੁਹਾਨੂੰ ਮਿਲੇ ਹੋਣੇ, ਡਾਂਟਿਆ ਵੀ ਇਹਨਾਂ ਲੋਕਾਂ ਨੇ, ਡਰ ਵੀ ਦਿਖਾਇਆ ਹੋਣਾ ਕਾਫੀ ਜੀ ਉਸ ਤਰ੍ਹਾਂ?
ਜੀ ਹਾਂ, ਬਿਲਕੁਲ ਬਿਲਕੁਲ। ਸਾਨੂੰ ਲੋਕਲ ਲੋਕ ਕੋਸਦੇ ਸੀਗੇ, ਗੁੱਸੇ ਹੁੰਦੇ ਸੀ। ਉਹ ਤੋਂ ਉੱਪਰ ਸਾਨੂੰ ਆਰਮੀ ਅਫਸਰ ਵੀ, ਆਰਮੀ ਦੇ ਲੋਕ ਵੀ ਸਾਨੂੰ ਕਹਿੰਦੇ ਵੀ ਇੰਨੇ ਛੋਟੇ ਬੱਚਿਆਂ ਨੂੰ ਲੈ ਕੇ ਤੁਸੀਂ ਕਿੱਥੇ ਚੱਲੇ ਜੇ, ਵਾਪਸ ਚੱਲ ਜਾਓ। ਸਾਨੂੰ ਗੁੱਸੇ ਹੁੰਦੇ ਸੀਗੇ। ਇਨਫੈਕਟ ਸਾਡੇ ਉੱਥੇ ਕੋਈ ਯਾਰ ਦੋਸਤ ਆ, ਕਾਜ਼ੀਗੁੰਡ ਰਹਿੰਦੇ, ਉਹ ਸਾਨੂੰ ਰੋਕ ਲੈਂਦੇ ਸੀ, ਬਿਲਕੁਲ ਸਕੂਟੀ ਫੜ ਲੈਂਦੇ, ਨਹੀਂ ਮੈਂ ਨਹੀਂ ਜਾਣ ਦੇਣਾ, ਮੈਂ ਨਹੀਂ ਜਾਣ ਦੇਣਾ, ਕਿਉਂਕਿ ਉਹਨਾਂ ਦਾ ਵੈਦਰ ਉਹਨਾਂ ਨੂੰ ਪਤਾ ਉੱਥੋਂ ਦਾ ਵੈਦਰ ਕੀ ਆ। ਸਾਨੂੰ ਤਾਂ ਇੱਥੋਂ ਪੰਜਾਬ ਨੂੰ ਸਾਨੂੰ ਕੀ ਕੀ ਪਤਾ, ਅਸੀਂ ਪਹਿਲੀ ਵਾਰੀ ਚੱਲੇ, ਉੱਥੋਂ ਦਾ ਵੈਦਰ ਕੀ ਜਾਂ ਕੀ ਨਹੀਂ ਆ। ਸਾਨੂੰ ਫਿਰ ਵੀ ਮਤਲਬ ਉਹਨਾਂ ਨੇ ਰੋਕਿਆ, ਪਰ ਨਹੀਂ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਘਰੋਂ ਸੋਚ ਕੇ ਆਇਆ ਹਾਂ, ਇਹ ਕੰਮ ਮੈਂ ਕਰਨਾ ਕਰਨਾ ਅਤੇ ਮੈਂ ਕਰਕੇ ਰਿਹਾ ਇਹ ਕੰਮ। ਰੋਕਿਆ ਮੈਨੂੰ ਬਹੁਤ ਜਾਣਿਆਂ ਨੇ, ਆਰਮੀ ਅਫਸਰਾਂ ਨੇ ਵੀ ਮੈਨੂੰ ਰੋਕਿਆ। ਭਾਅ ਜੀ, ਜਿੱਥੋਂ ਅਸੀਂ ਪੈਟਰੋਲ ਪਵਾਈਦਾ, ਸਾਨੂੰ ਪੈਟਰੋਲ ਪੰਪ ਵਾਲੇ ਵੀ ਕਹਿ ਦਿੰਦੇ, ਭਾਅ ਜੀ ਵਾਪਸ ਚੱਲ ਜਾਓ, ਹੱਥ ਜੋੜਦੇ ਹਾਂ, ਵਾਪਸ ਚੱਲ ਜਾਓ, ਨਾ ਜਾਓ, ਨਾ ਜਾਓ। ਕਿਉਂਕਿ ਆਮ ਲੋਕ ਹੀ ਜਾਂਦੇ ਨੇ, ਫੋਰ ਵੀਲਰ ਗੱਡੀਆਂ 'ਤੇ ਜਾਂਦੇ ਨੇ, ਜਿਹੜੀਆਂ 4x4 ਗੱਡੀਆਂ, ਥਾਰ ਵਗੈਰਾ ਗੱਡੀਆਂ, ਉਹ ਮਹਿੰਗੀਆਂ ਮਹਿੰਗੀਆਂ ਗੱਡੀਆਂ, ਉਹਨਾਂ 'ਚ ਜਾਂਦੇ। ਅਸੀਂ ਸਕੂਟਰੀ 'ਤੇ ਗਏ ਹਾਂ, ਸਕੂਟਰੀ 'ਤੇ। ਅਤੇ ਕੋਈ ਗੱਲ ਨਹੀਂ ਗੀ, ਸਾਨੂੰ ਮਹਾਰਾਜ ਨੇ ਆਹ ਤੁਹਾਡੇ ਸਾਹਮਣੇ ਬੈਠੇ ਹਾਂ, 4 ਦਿਨ ਲਾਏ ਆ, 950 ਕਿਲੋਮੀਟਰ ਦੇ ਲਾਗੇ ਛਾਗੇ ਅਸੀਂ ਸਫ਼ਰ ਕੀਤਾ ਅਤੇ ਤੁਹਾਡੇ ਸਾਹਮਣੇ ਬੈਠੇ ਹਾਂ, ਸੁੱਖ ਸਾਂਦ ਬੈਠੇ ਹਾਂ।
ਕਿੰਨੇ ਦਿਨ ਦਾ ਤੁਹਾਡਾ ਸਫ਼ਰ ਸੀਗਾ, ਕਿੰਨੇ ਕਿਲੋਮੀਟਰ ਦਾ ਤੁਹਾਡਾ ਟੂਰ ਸੀਗਾ ਤੇ ਕਿੰਨੀ ਉਚਾਈ ਸੀਗੀ ਜੀ ਉਸ ਚੀਜ਼ ਦੀ?
ਉਚਾਈ ਸਿੰਥਨ ਟੋਪ ਦੀ ਉਚਾਈ 12,500 ਫਿੱਟ ਸੀਗੀ ਅਤੇ ਨੱਥਾ ਟੋਪ ਦੀ ਉਚਾਈ 10,000 ਫਿੱਟ ਸੀਗੀ। 4 ਦਿਨ ਦਾ ਮੇਰਾ ਸਫ਼ਰ ਰਿਹਾ ਏ, 3 ਰਾਤਾਂ ਅਤੇ 4 ਦਿਨ ਦਾ ਸਫ਼ਰ ਰਿਹਾ ਏ।
ਅਤੇ ਤਕਰੀਬਨ ਇਹ 950 ਜਾਂ 1000 ਦੇ ਲਾਗੇ ਛਾਗੇ ਲੰਬਾ ਸਫ਼ਰ ਸੀਗਾ ਕਿਲੋਮੀਟਰ।
ਤੇ ਕੀ ਹੁਣ ਮਨ ਦੇ ਵਿੱਚ ਕੀ ਜ਼ਿਹਨ ਹੈਗਾ ਜੀ ਤੁਹਾਡਾ?
ਮਨ ਦੇ ਵਿੱਚ ਮੇਰੇ ਇਹੀ ਆ ਵੀ ਬਸ ਹੁਣ ਜੇ ਇਹ ਸਰ ਕਰ ਲਈਆਂ ਤਾਂ ਫਿਰ ਮਾਊਂਟ ਐਵਰੈਸਟ ਵੀ ਕੋਈ ਚੀਜ਼ ਨਹੀਂ ਗੀ, ਲੇਹ ਲਦਾਖ ਵੀ ਕੋਈ ਚੀਜ਼ ਨਹੀਂ ਗੀ। ਮਹਾਰਾਜ ਕਿਰਪਾ ਕਰੇ, ਸਿਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਅਤੇ ਮੈਂ ਆਪਣੀ ਪੂਰੀ ਫੈਮਿਲੀ ਦੇ ਨਾਲ ਇਹ ਚੋਟੀਆਂ, ਇਹ ਲੇਹ ਲਦਾਖ, ਇਹ ਐਵਰੈਸਟ, ਮਾਊਂਟ ਐਵਰੈਸਟ, ਇਹ ਸਾਰੇ ਸਰ ਕਰਕੇ ਦਿਖਾਵਾਂਗੇ।
ਕੀ ਲੱਗਦਾ ਕਿ ਵਰਲਡ ਰਿਕਾਰਡ ਬਣਾਉਣ ਦੀ ਤੁਸੀਂ ਕੁਛ ਕੋਸ਼ਿਸ਼ ਕਰੋਗੇ ਜਾਂ ਕਿਸ ਤਰ੍ਹਾਂ ਦੀ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ। ਜੇ ਇਹ ਕਰ ਸਕਦੇ ਆ ਤਾਂ ਉਹ ਵੀ ਕਰ ਸਕਦੇ ਆ। ਨਾ ਵੀ ਕਰਾਂਗੇ, ਪਰ ਇੱਕ ਵਾਰੀ ਤਿਆਰੀ ਜ਼ਰੂਰ ਕਰਾਂਗੇ ਔਰ ਹਿੰਮਤ ਜ਼ਰੂਰ ਕਰਾਂਗੇ, ਕਰਕੇ ਵਿਖਾਵਾਂਗੇ ਜ਼ਰੂਰ ਇਹ ਕੰਮ।
ਰਾਜਿੰਦਰ ਕੌਰ ਅਤੇ ਦਲੇਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਸਾਡਾ ਸੁਪਨਾ ਸੀ ਕਿ ਅਸੀਂ ਇਹਨਾਂ ਚੋਟੀਆਂ ਤੇ ਆਪਣੇ ਕਦਮ ਰੱਖੀਏ, ਜਿਸ ਦੇ ਵਿੱਚ ਵਾਹਿਗੁਰੂ ਜੀ ਦੀ ਬਖਸ਼ਿਸ਼ ਸਦਕਾ ਅਸੀਂ ਕਾਮਯਾਬ ਹੋਏ। ਇਸ ਤੋਂ ਬਾਅਦ ਸਾਡਾ ਸੁਪਨਾ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਨੂੰ ਸਰ ਕਰਨਾ ਹੈ। ਸੋ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।